ਲੈ ਸੱਜਣੋ, ਝੋਟੀ ਇੱਕ ਲੱਗਿਆ ਦਿਖਾਉਣ ਤੇ ਬਹੁਤ ਕਮਾਲ ਦੀ ਝੋਟੀ ਦਿਖਾਉਣ ਲੱਗਿਆ ਦਿਖਾਉਣ ਲੱਗਿਆ ਆਪਣੇ ਪਿੰਡੋਂ ਤੇ ਆਪਣੇ ਬਹੁਤ ਖਾਸ ਸੱਜਣਾ ਕੋਲੋਂ ਦਿਖਾਉਣ ਲੱਗਿਆ। ਸੂਆ ਬਾਈ ਕਹਿੰਦਾ ਦੂਜਾ ਸੂੰਦੀ ਆ, ਪਿੰਡ ਉਗਰਾਹਾਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਖਾਸ ਗੱਲ ਇਹਦੀ ਇਹ ਰਹੂਗੀ, ਇੱਕ ਤਾਂ ਬਾਈ ਕਹਿੰਦਾ ਜਿਵੇਂ ਦੁੱਧ ਚੋਖਾ ਦਿੰਦੀ ਆ ਨਾ, ਫੈਟ ਵੀ ਇਹਦੀ ਨੌਂ ਜ਼ੀਰੋ ਨੌਂ ਪੰਜ ਰਹਿੰਦੀ ਆ। ਤੇ ਨਾਲ ਇਹਦੇ ਆ ਗਈ ਸੱਜਣੋ ਕੱਟੀ, ਪਹਿਲਣ ਨੇ ਵੀ ਕੱਟੀ ਦਿੱਤੀ ਆ ਤੇ ਹੁਣ ਦੂਜਾ ਸੂਆ ਸੂਈ ਆ, ਦੂਜੀ ਨੂੰ ਵੀ ਕੱਟੀ ਕਹਿ ਲਈਏ। ਇਹ ਮੰਨ ਲਓ ਵੀ ਬਰੀਡਿੰਗ ਤੇ ਕੰਮ ਕਰਨ ਵਾਲੀ ਮੱਝ ਆ, ਜਿੱਦਾਂ ਦਾ ਮਰਜ਼ੀ ਸੀਮਨ ਲਾ ਦਿਓ, ਹਰੇਕ ਸਾਲ ਹੀ ਕੱਟੀਆਂ ਦਊਗੀ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਲਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਆਜੋ ਜੀ। ਹੋਰ ਗੱਗੀ, ਕੀ ਹਾਲ ਆ?
ਬਹੁਤ ਵਧੀਆ ਵੀਰੇ, ਬਹੁਤ ਵਧੀਆ, ਜਮਾ ਚੜ੍ਹਦੀ ਕਲਾ।
ਚੜ੍ਹਦੀ ਕਲਾ। ਆ ਨੰਬਰ ਬੋਲ ਦੇ ਤੇਰਾ।
ਸਭ ਤੋਂ ਪਹਿਲਾਂ ਤਾਂ ਬਾਈ ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ ਜਿਹੜੇ ਭੈਣ ਭਰਾ ਸਾਡੇ ਕਿਸਾਨ ਪਸ਼ੂ ਪਾਲਕ ਚੈਨਲ ਦੇਖ ਰਹੇ ਨੇ।
ਠੀਕ ਹੈ ਜੀ।
ਨੰਬਰ ਬਾਈ ਮੇਰਾ ਅਠਾਨਵੇਂ ਸੱਤ ਇਕਿਆਸੀ ਇਕਿਆਸੀ ਜ਼ੀਰੋ ਤੇਤੀ, ਇਕਿਆਸੀ ਜ਼ੀਰੋ ਤੇਤੀ।
ਹਾਂਜੀ, ਅਠਾਨਵੇਂ ਸੱਤ ਇਕਿਆਸੀ ਇਕਿਆਸੀ ਜ਼ੀਰੋ ਤੇਤੀ। ਗੱਗੀ, ਮੇਰਾ ਖਿਆਲ ਆ ਪਹਿਲੀ ਵੀਡੀਓ ਆ ਆਪਣੀ, ਹਨਾ?
ਹਾਂ, ਪਹਿਲੀ ਹੈ ਜੀ।
ਆ ਵੀਡੀਓ ਪਹਿਲੀ ਆ। ਤੇ ਗਰੀ ਉਦਾਂ ਘੁਮਾ ਦੀ ਕੈਮਰਾ। ਪਸ਼ੂ ਬਾਈ ਚੰਗੇ ਰੱਖਦਾ, ਸ਼ੌਂਕ ਨਾਲ ਤਿਆਰ ਕਰਦਾ, ਕੋਈ ਵਪਾਰ ਵਾਲਾ ਕੰਮ ਨਹੀਂ। ਜਿਵੇਂ ਮੈਂ ਤੁਹਾਨੂੰ ਸ਼ੁਰੂ 'ਚ ਹੀ ਦੱਸਿਆ ਨਾ, ਆਪਣੇ ਬਿਲਕੁਲ ਖਾਸ ਸੱਜਣ ਨੇ, ਜਿੰਨੀ ਜਾਣਕਾਰੀ ਦੇਣਗੇ ਜਮਾ ਜੈਨੂਅਨ ਦੇਣਗੇ। ਜਿੰਨਾ ਦੁੱਧ ਪਹਿਲਣ ਦਾ ਕਹਿਤਾ ਬਾਈ ਕਹਿੰਦਾ ਇੱਕ ਸੌ ਗ੍ਰਾਮ ਦਾ ਫਰਕ ਵੀ ਨਹੀਂ ਨਿਕਲਦਾ। ਕਿਉਂ ਗੱਗੀ? ਵੀ ਜਮਾ ਜੈਨੂਅਨ ਹੀ ਰਹੂ ਜਾਣਕਾਰੀ।
ਹਾਂ ਠੀਕ ਹੈ ਵੀਰੇ, ਜੈਨੂਅਨ ਜੈਨੂਅਨ ਵੀਰੇ।
ਠੀਕ ਆ ਗੱਲ। ਤੇ ਹੁਣ ਮਾਰਦੇ ਕਰੀ ਆਰਡਰ ਤੇ ਕੈਮਰਾ, ਤੇ ਹੁਣ ਆ ਜਾ ਝੋਟੀ ਵਾਲੇ ਪੱਖ ਤੇ, ਇੱਥੋਂ ਕਰਾ ਦੇ ਚੈੱਕ ਆਰਡਰ ਕੁਆਲਿਟੀ ਇਹਦੀ। ਬੜਾ ਕਮਾਲ ਦਾ ਲੇਵਾ ਰੱਖਦੀ ਆ, ਅੱਗੇ ਪਿੱਛੇ ਦਾ ਆਰਡਰ ਆ, ਹਾਈਟ ਰੱਖਦੀ ਆ, ਜਿਵੇਂ ਕਹਿ ਲੈਂਦੇ ਕਿ ਅੱਗੇ ਪਿਓਰ ਮੋਰ ਵਾਲੀ ਹੈ ਨਾ, ਪਿੱਛੇ ਤੋਂ ਚੜਾਈ ਵਾਲੀ ਝੋਟੀ ਰਹੂ ਤੇ ਗਾਂਹ ਤੋਂ ਜਾਂਦੀ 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 ਜਿਵੇਂ ਕਹਿ ਲਈਏ ਕਿਸ਼ਤੀ ਜਿਉਂ ਗਾਂਹ ਵਾਲੇ ਬੰਨੇ ਪਤਲੀ ਹੋ ਜੂਗੀ, ਹੈ ਨਾ।
ਹਾਂਜੀ ਹਾਂ। ਕੀ ਕੀ ਪਤਲੀ ਹੋ ਗਿਆ। ਹਾਂ ਜੀ।
ਆ ਤੋਰ ਖੋਲ ਕੇ। ਸੂਆ ਕਿੰਨੇ ਦਿਨ ਦਾ ਹੋ ਗਿਆ ਇਹਦਾ?
ਸੂਆ ਵੀਰੇ ਇਹ ਦੂਜੇ ਸੂਏ ਸੂਈ ਹੈ।
ਨਹੀਂ, ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਇਹਨੂੰ ਇਹ ਪਰਸੋਂ ਸੂਈ ਹੈ।
ਪਰਸੋਂ ਦੀ।
ਹਾਂ,
ਕਿੰਨਾ ਬੌਲਾ ਅੱਜ ਹੋਊਗਾ ਤਿਆਰ ਇਹਦੇ?
ਇਹਦੇ ਹੋਊਗਾ ਗਿਆਰਾਂ ਲੀਟਰ।
ਗਿਆਰਾਂ ਬਾਰਾਂ ਹੋ ਜੇ ਚ ਹੋਵੇ ਕੋਈ।
ਹਾਂ ਹਾਂ, ਬਾਰਾਂ ਵੀ ਹੋ ਸਕਦਾ, ਆਪਾਂ ਫਿਰ ਕਿਹੜਾ ਕੰਡਾ ਕੁੰਡਾ ਕਰ ਦਿਆਂਗੇ।
ਠੀਕ ਹੈ ਗੱਲ ਆ, ਗਿਆਰਾਂ ਤੋਂ ਬਾਰਾਂ ਦੇ ਵਿੱਚ ਹੋਊਗਾ ਝੋਟੀ। ਇਹ ਮੰਨ ਲਓ ਸੱਜਣੋ ਵੀ ਬਾਹਲੀ ਕਮਾਲ ਦੀ ਆ। ਖਾਸ ਗੱਲ ਮੈਂ ਤੁਹਾਨੂੰ ਸ਼ੁਰੂ 'ਚ ਹੀ ਦੱਸਤੀ ਵੀ ਹਰੇਕ ਸਾਲ ਹੀ ਤਕਰੀਬਨ ਤਕਰੀਬਨ ਕਹਿ ਲਈਏ ਵੀ ਕੱਟੀ ਇਹ ਦਿੰਦੀ ਆ। ਘੁਮਾ ਦੇ ਘੁਮਾ ਦੇ, ਐ ਨੂੰ ਐ ਨੂੰ ਲੈ ਚੱਲ ਗਏ ਨਾ, ਥੋੜਾ ਬੱਚੇ ਦਾ ਜ਼ਿਆਦਾ ਕਰਦੀ ਆ ਨਾ।
ਬੱਚੇ ਦਾ ਹਾਂ ਵੱਧ ਕਰਦੀ ਆ ਵੀਰੇ।
ਇਹ ਇੱਥੋਂ ਇੱਥੋਂ ਘੁਮਾ ਲਈ ਐ ਨੂੰ, ਆ ਲਿਆ ਲਿਆ।
ਆਹੋ,
ਚਬਾਈ ਦੀ ਕਿਵੇਂ ਰਹੂਗੀ?
ਚਬਾਈ ਦੀ ਬਹੁਤ ਵਧੀਆ ਵੀਰੇ, ਟੌਪ ਕਲਾਸ, ਜਮਾ ਟੌਪ ਕਲਾਸ।
ਟੈਟ ਟੂਟ ਤਾਂ ਨਹੀਂ? ਠੀਕ ਆ ਗੱਲ। ਆ ਚਬਾਈ ਦੀ ਬਾਈ ਕਹਿੰਦਾ ਟੌਪ ਰਹੂਗੀ ਬਿਲਕੁਲ, ਸ਼ਰਲਾ ਛਿੱਟਾ ਟੈਟ ਫੈਟ।
ਧਾਰ ਵੀਰੇ ਜਮਾ ਪੋਲੀ, ਧਾਰ ਊਂ ਪੌਂਡੇ ਵਰਗੀ ਮੋਟੀ ਵੱਜਦੀ ਹੈ, ਚਾਹੇ ਬੱਚਾ ਚੋਂ ਚੱਲੇ।
ਠੀਕ ਆ ਗੱਲ ਆ, ਬੰਦੇ ਠੀਕ ਆ। ਤੇ ਨਾਲ ਇਹਦੇ ਆ ਗਈ ਕੱਟੀ ਹੈ ਨਾ, ਆ ਕੱਟੀ ਤੇ ਮਾਰਨੀ ਕਰੀ ਕੈਮਰਾ ਕਰੀ, ਕੱਟੀ ਨੂੰ ਖੜੀ ਮਾੜੀ ਜੀ, ਚੱਕ ਚੱਕ ਇਹਦਾ ਆਪੀ ਹੋ ਗਈ।
ਕੱਟੀ ਹਾਂਜੀ,
ਤੇ ਨਾੜੂਆ ਕਰਾ ਦੀ ਚੈੱਕ ਇੱਥੋਂ, ਬਿਲਕੁਲ ਤਾਜੀ ਆ। ਤੀਜਾ ਦਿਨ ਅੱਜ।
ਇਹਨੂੰ ਅੱਜ ਤੀਜਾ ਦਿਨ।
ਠੀਕ ਆ ਗੱਲ ਆ, ਤੀਜਾ ਦਿਨ ਆ ਬਾਈ ਕਹਿੰਦਾ। ਤੇ ਕੱਟੀ ਪਤਾ ਤੇਰਨੋਂ ਗੱਗੀ ਕਿਹੜੇ ਟੀਕੇ ਦੀ ਆ ਇਹ?
ਕੱਟੀ ਇਹ ਵੀਰੇ ਸਰਕਾਰੀ ਸੀਮਨ ਦੀ ਹੈ। ਹਾਂ, ਨੰਬਰ ਨੰਬਰ ਖੈਰ ਮੇਰੇ ਯਾਦ ਨਹੀਂ ਰਿਹਾ ਕੋਈ ਉਹਦਾ ਉਹ।
ਸਰਕਾਰੀ ਹਸਪਤਾਲ ਚੋਂ ਉਤਰਿਆ। ਠੀਕ ਆ ਗੱਲ।
ਹਾਂ,
ਇਹ ਇੱਥੋਂ ਮਾਰਦੀ ਗਰੀ ਕੈਮਰਾ। ਖਾਸ ਗੱਲ ਇਹਦੀ ਆਪਾਂ ਇਹ ਦੱਸੀ ਤੀ, ਮੇਰਾ ਖਿਆਲ ਆ ਪਹਿਲਣ ਥੱਲੇ ਵੀ ਕੱਟੀ ਦੀ ਹੈ ਨਾ, ਕੱਟੀ ਹੀ ਦੇਊਗੀ ਤਕਰੀਬਨ ਤਕਰੀਬਨ ਜ਼ਿਆਦਾਤਰ ਕਹਿ ਲਈਏ ਨੱਬੇ ਪਚਾਨਵੇਂ ਪਰਸੈਂਟ।
ਪਹਿਲਣ ਥੱਲੇ ਵੀ ਕੱਟੀ ਦੀ। ਹਾਂਜੀ, ਕੱਟੀ ਇਹ ਦਊਗੀ। ਹਾਂ ਹਾਂ,
ਇਹਦਾ ਇਹ ਫਾਇਦਾ ਹੋ ਜਾਂਦਾ ਵੀ ਜਿਹੜਾ ਭਰਾ ਕਹਿ ਲਈਏ ਬਰੀਡ ਤੇ ਕੰਮ ਕਰਦਾ ਬਾਈ, ਉਹਨੂੰ ਜ਼ਿਆਦਾ ਫਾਇਦਾ ਰਹਿੰਦਾ। ਕਈ ਮੱਝਾਂ ਕਹਿ ਲਈਏ ਵੀ ਇਕੱਲੇ ਕੱਟੀ ਦੇਈ ਜਾਂਦੀਆਂ ਹੁੰਦੀਆਂ ਤੇ ਮੱਝਾਂ ਬਾਲੀਆਂ ਚੰਗੀਆਂ ਹੁੰਦੀਆਂ।
ਉਹਨੂੰ ਹਾਂ ਹਾਂਜੀ ਹਾਂ
ਇਹ ਮੰਨ ਲਓ ਵੀ ਯਾਰ ਕੱਟੇ ਦੇਣ ਨਾਲ ਨਾ ਉਹਨਾਂ ਦੀ ਕੀਮਤ ਅੱਧੀ ਰਹਿ ਜਾਂਦੀ ਆ।
ਠੀਕ ਹੈ ਜੀ।
ਹਾਂ, ਜਿਵੇਂ ਇਹ ਕੱਟੀਆਂ ਦੇਊਗੀ ਹਰੇਕ ਸਾਲ ਤੇ ਸਾਲ ਦੀ ਸਾਲ ਹੀ ਸੂਈ ਆ ਦੁਬਾਰੇ, ਲੰਬਾ ਗੈਪ ਤਾਂ ਨਹੀਂ ਮਾਰਦੀ।
ਸਾਲ ਦੀ ਸਾਲ ਜੀ, ਨਾ ਨਾ ਕੋਈ ਲੰਬਾ ਗੈਪ ਨਹੀਂ।
ਚਬਾਈ ਦੀ ਪੋਲੀ ਜਮਾ, ਫੈਟ ਕਿੰਨੀ ਦੱਸਿਆ ਦੀ ਇਹਦੀ?
ਚਵਾਈ ਦੀ ਪੋਲੀ, ਫੈਟ ਇਹਦੀ ਲਗਭਗ ਨੌ ਜ਼ੀਰੋ ਨੌ ਪੰਜ ਇੱਥੇ ਰਹਿੰਦੀ ਆ ਜੀ।
ਠੀਕ ਆ ਗੱਲ।
ਹੂੰ
ਤੇ ਦੁੱਧ ਪਹਿਲਾਂ ਨੇ ਕਿੰਨਾ ਦਿੱਤਾ?
ਦੁੱਧ ਨੇ ਵੀਰੇ ਚੌਦਾਂ ਲੀਟਰ ਕੱਢਿਆ ਆਪਣੇ ਕੋਲ ਪੂਰਾ,
ਪੂਰਾ ਚੌਦਾਂ ਲੀਟਰ ਕਿ ਕਿਲੋ ਕੰਡੇ ਵਾਲਾ?
ਕੰਡੇ ਵਾਲਾ, ਕੰਡੇ ਵਾਲਾ।
ਕੰਡੇ ਵਾਲਾ ਆਇਆ, ਠੀਕ ਹੈ ਗੱਲ, ਕੰਡੇ ਧਰਨ ਵਾਲਾ ਚੌਦਾਂ।
ਹਾਂਜੀ, ਚੌਦਾਂ। ਹਾਂ ਜੀ,
ਤੇ ਖਾਸ ਗੱਲ ਇਹਦੀ ਇਹ ਆ ਵੀ ਯਾਰ ਚੌਦਾਂ ਕਿਲੋ ਤੇ ਵੀ ਇੰਨੀ ਫੈਟ ਦਿੰਦੀ ਰਹੀ ਆ, ਨੌ ਜ਼ੀਰੋ ਨੌ ਪੰਜ। ਨਹੀਂ ਕਹਿੰਦੇ ਜਦੋਂ ਦੁੱਧ ਪੰਦਰਾਂ ਸੋਲਾਂ ਤੋਂ ਪਾਰ ਹੋ ਜਾਂਦਾ, ਫੈਟ ਪੰਜ ਜ਼ੀਰੋ ਛੇ ਜ਼ੀਰੋ ਤੇ ਆ ਜਾਂਦੀ ਆ।
ਹਾਂਜੀ, ਹਾਂ ਆ ਜਾਂਦੀ। ਹਾਂ ਜੀ,
ਆ ਜੇ ਇਹਦਾ ਚੌਦਾਂ ਤਾਂ ਇਹ ਮੰਨ ਲਓ ਅਠਾਰਾਂ ਕਿਲੋ ਵਾਲੀ ਦਾ ਮੁਕਾਬਲਾ ਪਿਛਲੇ ਸਾਲ ਵੀ ਕਰਿਆ ਇਹਨੇ, ਜਿੰਨੀ ਕੁ ਫੈਟ ਅਠਾਰਾਂ ਕਿਲੋ ਵਾਲੀ ਦੀ ਆਊਗੀ।
ਹਾਂ ਹਾਂ ਕਰਿਆ ਜੀ।
ਆ ਘੇਰਾ ਹੋਰ ਤੋੜ ਦਾਂਗੇ ਇਹਨੂੰ, ਆ ਨੇੜਿਓਂ ਜਿਹਾ ਫੜ ਕੇ ਤੋੜ ਦੋ, ਥੋੜਾ ਜਿਹਾ ਡਰਦੀ ਆ ਹਨਾ, ਮੇਰਾ ਖਿਆਲ ਆਉਂਦਾ ਨਹੀਂ ਬੰਦਾ ਘਰੇ ਆਪਣੇ ਕੋਈ, ਥੋੜਾ ਜਿਹਾ ਡਰਦੀ ਜ਼ਰੂਰ ਹੈ।
ਹਾਂਜੀ ਹਾਂ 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 ਜੀ।
ਤੇ ਦੁੱਧ ਕਿੰਨਾ ਕੁ ਲੰਮਾ ਟਾਈਮ ਦਿੰਦੀ ਆ ਇਹ?
ਦੁੱਧ ਵੀਰੇ ਬਹੁਤ ਲੰਬਾ ਟਾਈਮ ਲਾਉਂਦੀ ਇਹ, ਸਾਢੇ ਕੁ ਤਿੰਨ ਮਹੀਨੇ, ਤਿੰਨ ਕੁ ਮਹੀਨੇ ਪਹਿਲਾਂ ਹਟੀ ਤੀ, ਉਹ ਵੀ ਦੁੱਧ ਸੁੱਕਦੀ ਗਈ ਬਸ ਇਹ।
ਠੀਕ ਹੈ, ਠੀਕ ਹੈ ਗੱਲ। ਇਹ ਇੱਥੋਂ ਮਾਰਦੀ ਗਰੀ ਕੈਮਰਾ, ਜਿੰਨੀ ਕਿ ਇਹਦੀ ਬਾਡੀ ਦੀ ਚੜਾਈ ਆ ਓਨੇ ਚੌੜਾ ਥੱਲਿਓਂ ਆਰਡਰ ਆ ਗਿਆ, ਤੇ ਨਸਾਂ ਨੁਸਾਂ ਵਾਲੀਆਂ ਕਮਾਲ ਦੀਆਂ ਰੱਖਦੀ ਆ।
ਹਾਂ,
ਆਇਆ ਲਿਆ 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 ਕੱਟੀ ਤੇ ਲਿਆ, ਕੋਈ ਨਹੀਂ, ਚਬਾਈ ਦੀ ਪੋਲੀ ਰਹੂ ਜਮਾ।
ਚਬਾਈ ਦੀ ਪੋਲੀ, ਹਾਂ ਜਮਾ ਜੀ।
ਤੇ ਪੈਸੇ ਕਿੰਨੇ ਲਵਾਂਗੇ ਇਹਦੇ ਫਿਰ? ਪੈ ਪੈਸੇ
ਇਹਦਾ ਇਹਦਾ ਬਾਈ ਢਾਈ ਲੱਖ ਰੁਪਈਆ ਮੁੱਲ ਹੈ, ਪੰਜਾਹ ਹਜ਼ਾਰ।
ਦੋ ਲੱਖ ਤੇ ਪੰਜਾਹ ਹਜ਼ਾਰ ਜਮਾ ਪੰਜਾਬੀ ਜੀ ਕਹਿ ਲਈਏ।
ਹਾਂ ਜੀ ਹਾਂ,
ਕਿੰਨੇ ਜਮੀ ਫਿਕਸ ਕਿੰਨੇ ਲੈ ਲਾਂਗੇ, ਜੇਬ 'ਚ ਪਾਉਣੇ ਨੇ ਵੀ ਜਿੰਨੇ ਪੈਸੇ, ਮੁੱਲ ਵਾਲਾ ਕੰਮ ਛੱਡ ਕੇ।
ਬਸ ਦੇਣ ਦੇਣ ਲੈਣ ਵਾਲੀ ਗੱਲ ਆਈ, ਦੋ ਤੀਹ ਦੀ ਲਾਸਟ ਦੇਵਾਂਗੇ, ਤੀਹ ਹਜ਼ਾਰ ਦੀ,
ਦੋ ਲੱਖ ਤੀਹ ਦੀ। ਉਹ ਚੋਂ ਬਾਈ ਕਹਿੰਦਾ ਛੋਟ ਵਾਲਾ ਕੰਮ ਆ, ਮਰਜ਼ੀ ਵਾਲੀ ਰਹਿ ਜੂਗੀ ਨਾ, ਉਹ ਹਜ਼ਾਰ ਕਰਦੀ ਹੈ, ਦੋ ਹਜ਼ਾਰ ਕਰਦੀ ਹੈ ਮੌਕੇ ਤੇ।
ਬਸ ਮਰਜ਼ੀ ਵਾਲਾ। ਜੀ ਹਾਂ ਹਾਂਜੀ ਹਾਂ,
ਆ ਛੋਟ ਬਾਈ ਕਹਿੰਦਾ ਮਰਜ਼ੀ ਵਾਲੀ ਰਹੂਗੀ। ਇੱਕ ਵਾਰੀ ਕਰੀ ਕੈਮਰਾ ਹੋਰ ਘੁਮਾ ਦੇ, ਕਿਉਂਕਿ ਚੰਗੇ ਮੁੱਲ ਵਾਲੀ ਆ, ਕਿਸੇ ਸੱਜਣ ਨੇ ਆਨਲਾਈਨ ਮੰਗਾਉਣੀ ਹੁੰਦੀ ਆ। ਤੇ ਬਟਨ ਆ ਗਏ ਇਹਦੇ ਆਰਡਰ ਤੇ ਕਰਾ ਦੀ ਚੈੱਕ। ਕਈ ਭਰਾ ਕਹਿੰਦੇ ਬਟਨ ਕੀ ਹੁੰਦੇ ਆ, ਆਹ ਹੁੰਦੇ ਆ ਬਟਨ ਹਰਿਆਣੇ ਵਾਲੇ। ਮੈਂ ਤੁਹਾਨੂੰ ਹਰੇਕ ਵੀਡੀਓ 'ਚ ਦੱਸਦਾ ਵੀ ਇਹ ਬਟਨਾਂ ਨੂੰ ਕਾਫੀ ਚੰਗੇ ਮੰਨਦੇ ਨੇ ਹਨਾ।
ਹਾਂਜੀ ਹਾਂ, ਕੱਟੀ।
ਤੇ ਨਾਲ ਆ ਗਈ ਕੱਟੀ ਤੇ ਸੂਆ ਆ ਗਈ ਦੂਜਾ, ਚੌਦਾਂ ਪਹਿਲਾਂ ਨੇ ਦੇਤਾ।
ਹਾਂ ਜੀ, ਦੂਜਾ
ਤੇ ਐਤਕੀ ਗੱਗੀ ਕਿੰਨੀ ਕੁ ਉਮੀਦ ਹੈ ਤੂੰ ਵੀ ਕਿੰਨਾ ਕੁ ਦੁੱਧ ਪਾ ਸਕਦੀ ਆ?
ਐਤਕੀ ਗੁਰੂ ਐਂ ਲੱਗਦਾ ਵੀਰੇ ਵੀ ਵਗ ਜੂ ਇਹ ਅਠਾਰਾਂ ਉੱਨੀ ਲੀਟਰ ਦੇ।
ਅਠਾਰਾਂ ਉੱਨੀ ਦੇ ਨਾ, ਜਿੰਨੀ ਗੱਲ ਕਹਿ ਲਈਏ ਹਾਜ਼ਮ ਜੇ ਹੁੰਦੀ ਆ।
ਹਾਂ ਹਾਂਜੀ ਹਾਂ ਹਾਂ, ਬਹੁਤ ਵਧੀਆ ਵੀਰੇ।
ਸਮੀ ਸੁਮੀ ਚੰਗੀ ਆ ਪਰਨ ਐਤਕੀ, ਕਿਉਂਕਿ ਤੇਰੀ ਪਿਛਲੇ ਸਾਲ ਵੀ ਦੇਖੀ ਆ, ਤੂੰ ਐਤਕੀ ਵੀ ਚੈੱਕ ਕਰੀ ਆ ਬਾਡੀ ਬੂਡੀ ਵਾਲੇ ਮਾਮਲੇ 'ਚ।
ਹਾਂ ਹਾਂ, ਉਦੋਂ ਹਾਂ ਟੌਪ ਕਲਾਸ ਆ ਜੀ
ਠੀਕ ਆ ਗੱਲ, ਠੀਕ
ਹਜੇ ਇਹ ਲੇਟੀ ਲੂਟੀ ਤੇ ਲਾਈ ਨਹੀਂ ਹੁਣ ਵੀ ਊਂ ਵਗਿਆ।
ਹਜੇ। ਹਾਂ, ਕੋਈ ਇਹਨੂੰ ਖੁਰਾਕ ਹਜੇ ਧਰੀ ਨਹੀਂ ਹੈਗੀ ਲੇਟੀ ਲੂਟੀ, ਬਾਕੀ ਸਿੰਪਲ ਹੀ ਆਪਾਂ ਖੁਰਾਕ ਪਾਉਂਦੇ, ਘਰ ਦਾ ਦਾਣਾ ਬਸ ਜਾਂ ਲੇਟੀ,
ਹਾਂ ਹਾਂ, ਇੱਕ ਅਸੀਂ ਉਹ ਫੀਡ ਫੂਡ ਨਹੀਂ
ਠੀਕ ਆ, ਉਰਲੇ ਬੰਨੇ ਕਰ
ਕੋਈ ਫੀਡ ਫੂਡ ਹੋਰ ਨਹੀਂ ਪਾਉਂਦੇ ਹੈਗੇ,
ਜਮੀ ਪਾਉਂਦੇ।
ਠੀਕ ਆ। ਆਪਾਂ ਖੁਰਾਕ 'ਚ ਇਹਨੂੰ ਕੀ ਦਿੱਤਾ ਜਦੋਂ ਚੌਦਾਂ ਕਿਲੋ ਚੋਇਆ?
ਕਿਉਂਕਿ ਦੁੱਧ ਘਰੇ ਵਰਤ। ਇਹਨੂੰ ਲਗਭਗ ਵੰਡ ਤਕਰੀਬਨ ਅੱਠ ਕਿਲੋ ਹੀ, ਉਹਦੇ ਵਿੱਚ ਸਰੋਂ ਦੀ ਖਲ ਹੋ ਗਈ, ਉਹਦੀ ਸੰਨੀ ਕਰਦੇ ਤੇ ਆਪਾਂ, ਤੇ ਲੇਟੀ ਚੱਲਦੀ ਰਹੀ, ਕਣਕ ਦੀ ਲੇਟੀ।
ਠੀਕ ਹੈ। ਤੇ ਕਣਕ ਦੀ ਲੇਟੀ, ਛੋਲਿਆਂ ਦਾ ਛਿਲਕਾ, ਛੋਲੇ, ਖੰਡਾ, ਬੜੇਵਿਆਂ ਦੀ ਖਲ, ਜਮਾ ਨਾਰਮਲ ਸੇਵਾ ਦੀ।
ਉਹ ਕੁਛ ਨਹੀਂ ਵੀਰੇ ਪਾਇਆ ਹੈਗਾ, ਉਹ ਕੁਛ ਨਹੀਂ ਪਾਇਆ ਜੀ, ਜਮਾ ਨਾਰਮਲ ਜੀ।
ਨੌ ਐ ਆ ਟੀਟੂ, ਸਾਡੇ ਤਾਂ ਲਾ ਲਾ ਵੀ ਪੰਜ ਕੁ ਕਿਲੋ ਇੱਕ ਮੈਂਸ ਨੂੰ ਵੰਡ ਪੈਂਦਾ ਰੋਜ਼ ਦਾ।
ਠੀਕ ਹੈ, ਹਾਂਜੀ, ਠੀਕ ਹੈ ਗੱਲ,
ਕਿਉਂ ਇੰਨੇ ਡੰਗਰਾਂ 'ਚ ਫਿਰ ਕ- ਕਿੱਥੇ ਪਾ ਦਾਂਗੇ? ਜਿਵੇਂ ਅੱਠ ਕਹਿੰਦੇ ਨੇ ਜਾਂ ਸੱਤ, ਉਹ ਨਹੀਂ ਪੈਂਦਾ ਸਾਤੋਂ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ ਗੱਲ, ਪੰਜ ਦੇ ਲਗਭਗ ਜੇ ਕਹੀਏ।
ਸਾਢੇ ਕੁ ਚਾਰ ਅੰਦਾਜ਼ਾ ਬਸ ਉਰੇ ਜੇ ਚੱਲ ਬਸ।
ਠੀਕ ਹੈ ਗੱਲ। ਬਾਈ ਕਹਿੰਦਾ ਨਾ ਨਾਰਮਲ ਜੇ ਵੰਡਤੀ ਦਿੰਦੀ ਰਹੀ ਆ ਇੰਨਾ ਦੁੱਧ, ਜੇ ਕੋਈ ਕਾਰੀਗਰ ਸੱਜਣ ਲੈ ਜਾਂਦਾ ਵੀ ਅਠਾਰਾਂ ਉੱਨੀ ਵੀਹ ਦੇ ਲਗਭਗ ਵੀ ਜਾ ਸਕਦੀ ਹੈ ਨਾ।
ਹਾਂ, ਜਾਊਗੀ ਜੀ।
ਹਾਂ, ਵੀ ਇੱਕ ਇੱਕ ਸੇਬ ਵਾਲੇ ਹੁੰਦੇ ਨੇ ਬੰਦੇ।
ਆ ਨੰਬਰ ਬੋਲ ਦਿਓ ਜੀ ਤੁਹਾਡਾ।
ਨੰਬਰ ਮੇਰਾ ਅਠਾਨਵੇਂ ਸੱਤ ਇਕਿਆਸੀ ਇਕਿਆਸੀ ਜ਼ੀਰੋ ਤੇਤੀ, ਇਕਿਆਸੀ ਜ਼ੀਰੋ ਤੇਤੀ।
ਹਾਂਜੀ, ਅਠਾਨਵੇਂ ਸੱਤ ਇਕਿਆਸੀ ਇਕਿਆਸੀ ਜ਼ੀਰੋ ਤੇਤੀ ਬਾਈ ਦਾ ਨੰਬਰ ਆ। ਜਿਹੜੇ ਵੀ ਸੱਜਣ ਨੂੰ ਇਹ ਝੋਟੀ ਪਸੰਦ ਆਊਗੀ, ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਪਾਸ ਕਰਕੇ ਲੈ ਜਿਓ। ਧੰਨਵਾਦ ਜੀ।